ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਪਤੀ ਵੱਲੋਂ ਕੀਤੀਆਂ ਇਹ ਗੱਲਾਂ ਪਤਨੀ ਦੀ ਨਜ਼ਰ ਵਿੱਚ ਪਤੀ ਨੂੰ ਬਹੁਤ ਉੱਚਾ ਚੁੱਕ ਦੇਣਗੀਆਂ। ਅਕਸਰ ਹੀ ਸਾਡੇ ਵੀਰ ਕੰਮਾਂ ਕਾਰਾਂ ਤੇ ਜਾਂਦੇ ਆ ਤੇ ਉਹ ਸ਼ਾਮਾਂ ਨੂੰ ਜਦੋਂ ਘਰ ਆਉਂਦੇ ਆ ਤੇ ਉਹਨਾਂ ਨੂੰ ਹੁੰਦਾ ਕਿ ਮੇਰੇ ਸਿਰ ਤੇ ਪਰਿਵਾਰ ਦੀ ਜ਼ਿੰਮੇਵਾਰੀ ਆ, ਤੇ ਹੁੰਦੀ ਵੀ ਆ, ਕਿਉਂਕਿ ਉਹਨਾਂ ਨੇ ਘਰ ਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਹੁੰਦੀਆਂ। ਤੇ ਫਿਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਨੂੰ ਕਈ ਤਰ੍ਹਾਂ ਦੇ ਲੋਕ ਮਿਲਦੇ, ਚੰਗੇ ਵੀ ਮਿਲਦੇ, ਮਾੜੇ ਵੀ ਮਿਲਦੇ, ਜਿਸ ਕਰਕੇ ਫਿਰ ਉਹਨਾਂ ਦਾ ਸੁਭਾਅ ਜਿਹੜਾ ਨਾ ਉਹਨਾਂ ਵਿੱਚ ਬਦਲਾਅ ਆ ਜਾਂਦਾ। ਬੇਸ਼ੱਕ ਉਹ ਖੁਸ਼ ਰਹਿਣ ਵਾਲੇ ਹੋਣ, ਕਿਸੇ ਟਾਈਮ ਉਹ ਫਿਰ ਜਦੋਂ ਚੰਗੇ ਮਾੜੇ ਇਨਸਾਨ ਉਹਨਾਂ ਨੂੰ ਪੂਰੇ ਦਿਨ ਵਿੱਚ ਮਿਲਦੇ ਆ ਨਾ, ਤਾਂ ਉਹ ਸ਼ਾਮਾਂ ਨੂੰ ਕਈ ਵਾਰ ਖਿਝੇ ਵੀ ਘਰ ਆਉਂਦੇ ਆ। ਤੇ ਜਿਹੜੀ ਪਤਨੀ ਹੁੰਦੀ ਆ ਨਾ, ਉਹ ਵੀ ਘਰ ਵਿੱਚ ਬੱਚਿਆਂ ਨੂੰ ਸਾਂਭਦੀ ਆ, ਬਜ਼ੁਰਗਾਂ ਨੂੰ ਸਾਂਭਦੀ ਆ, ਘਰ ਦੇ ਮੈਂਬਰਾਂ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰਦੀ ਆ ਤੇ ਘਰ ਦੀ ਸਾਫ਼ ਸਫਾਈ ਕਰਦੀ ਆ, ਬਲਕਿ ਸਾਰਾ ਦਿਨ ਉਹ ਵੀ ਕੰਮਕਾਰ ਵਿੱਚ ਲੱਗੀ ਰਹਿੰਦੀ ਆ। ਤੇ ਉਹਨੂੰ ਹੁੰਦਾ ਵਾ ਕਿ ਮੈਂ ਵੀ ਸਾਰਾ ਦਿਨ ਕੰਮ ਕਰਦੀ ਆ, ਬੱਚਿਆਂ ਨਾਲ ਖਿਜਾ ਖਿਜਾਈ ਕਰਦੀ ਤੇ ਉਹ ਵੀ ਖਿਝੀ ਹੁੰਦੀ ਆ, ਜਿਸ ਕਰਕੇ ਦੋਨਾਂ ਵਿੱਚ, ਪਤੀ ਪਤਨੀ ਵਿੱਚ ਆਪਸੀ ਤਕਰਾਰ ਬਹੁਤ ਵੱਧ ਰਹੇ ਆ। ਦੋਨੋਂ ਜਾਣੇ ਖਿਝੇ ਰਹਿੰਦੇ। ਪਤੀ ਨੂੰ ਹੁੰਦਾ ਕਿ ਮੈਂ ਵੱਧ ਕੰਮ ਕਰਦਾ, ਮੈਂ ਬਾਹਰ ਜਾਂਦਾ ਵਾਂ, ਮੈਂ ਕਈ ਤਰ੍ਹਾਂ ਦੇ ਲੋਕਾਂ ਨਾਲ ਮਿਲਦਾ ਵਾਂ, ਜਿਸ ਕਰਕੇ ਉਹ ਥੱਕਿਆ ਟੁੱਟਿਆ ਘਰ ਆਉਂਦਾ। ਤੇ ਔਰਤ ਜਿਹੜੀ ਆ, ਪਤਨੀ ਜਿਹੜੀ ਆ, ਉਹ ਵੀ ਘਰ ਦੇ ਕੰਮ ਕਰਕੇ ਸਵੇਰ ਤੋਂ ਸ਼ਾਮ ਤੱਕ ਉਹ ਵੀ ਥੱਕੀ ਟੁੱਟੀ ਹੁੰਦੀ ਆ। ਉਹਨੂੰ ਵੀ ਹੁੰਦਾ ਕਿ ਜੇ ਪਤੀ ਬਾਹਰੋਂ ਆਇਆ ਤੇ ਮੇਰੇ ਨਾਲ ਕੁਝ ਪਿਆਰ ਦੇ ਬੋਲ ਬੋਲੇ, ਤੇ ਪਤੀ ਨੂੰ ਵੀ ਇਹ ਗੱਲ ਹੁੰਦੀ ਆ। ਤੇ ਫਿਰ ਜੇਕਰ ਪਤੀ ਆਪਣੀ ਪਤਨੀ ਨੂੰ ਕੁਝ ਅਜਿਹੇ ਸ਼ਬਦ ਬੋਲੇਗਾ ਜਿਸ ਨਾਲ ਦੋਨਾਂ ਦਾ ਰਿਸ਼ਤਾ ਵੀ ਮਜ਼ਬੂਤ ਹੋਵੇਗਾ, ਦੋਨਾਂ ਵਿੱਚ ਆਪਸੀ ਪਿਆਰ ਵੀ ਵਧੇਗਾ, ਤੇ ਫਿਰ ਪਤੀ ਦੀ ਰਿਸਪੈਕਟ, ਇੱਜ਼ਤ, ਮਾਣ, ਸਤਿਕਾਰ ਪਤਨੀ ਦੀ ਨਜ਼ਰ ਵਿੱਚ ਦੁੱਗਣਾ ਚੌਗਣਾ ਹੋ ਜਾਵੇਗਾ। ਤੇ ਉਹ ਕਿਹੜੀਆਂ ਗੱਲਾਂ, ਸ਼ਬਦ ਭਾਵੇਂ ਛੋਟੇ ਹੀ ਹੋਣ, ਪਰ ਉਹਨਾਂ ਦੇ ਅਰਥ ਜਿਹੜੇ ਆ ਨਾ, ਉਹ ਬਹੁਤ ਵੱਡੇ ਹੁੰਦੇ ਆ। ਉਹ ਸ਼ਬਦਾਂ ਤੇ ਹੀ ਰਿਸ਼ਤਾ ਟਿਕਿਆ ਹੁੰਦਾ। ਜੇਕਰ ਦੋਨੋਂ ਜਾਣੇ ਇੱਕ ਦੂਜੇ ਨੂੰ ਸ਼ਬਦ ਵਧੀਆ ਬੋਲਣਗੇ ਨਾ, ਲਫ਼ਜ਼ ਵਧੀਆ ਬੋਲਣਗੇ, ਤੇ ਉਹਨਾਂ ਲਫ਼ਜ਼ਾਂ ਤੇ ਹੀ ਰਿਸ਼ਤਾ ਜਿਹੜਾ ਉਹ ਮਜ਼ਬੂਤ ਹੋ ਜਾਂਦਾ। ਤੇ ਉਹ ਕਿਹੜੇ ਲਫ਼ਜ਼ ਆ, ਉਹ ਕਿਹੜੀਆਂ ਗੱਲਾਂ ਵਾ ਜਿਹੜੀਆਂ ਪਤੀ ਆਪਣੀ ਪਤਨੀ ਨੂੰ ਕਹੇਗਾ ਤੇ ਪਤਨੀ ਦੀ ਨਜ਼ਰ ਵਿੱਚ ਪਤੀ ਦੀ ਇੱਜ਼ਤ ਦੁੱਗਣੀ ਚੌਗਣੀ ਹੋ ਜਾਵੇਗੀ। ਹੁਣ ਜਦੋਂ ਪਤੀ ਸਵੇਰ ਤੋਂ ਘਰੋਂ ਚਲੇ ਜਾਣਾ ਕੰਮਕਾਰ ਤੇ ਸ਼ਾਮਾਂ ਨੂੰ ਆਉਣਾ, ਤੇ ਜੇਕਰ ਉਹ ਆਣ ਕੇ ਆਪਣੀ ਪਤਨੀ ਨੂੰ ਇਹ ਗੱਲ ਪੁੱਛ ਲਵੇ ਕਿ ਤੂੰ ਠੀਕ ਆ, ਸਾਰਾ ਦਿਨ ਕਿਵੇਂ ਦਾ ਰਿਹਾ, ਚੰਗਾ ਲੰਘਿਆ, ਤੂੰ ਸਾਰਾ ਕੰਮ ਇੱਕੋ ਵਾਰੀ ਨਾ ਕਰਿਆ ਕਰ, ਬਿਮਾਰ ਹੋ ਜਾਏਂਗੀ, ਥੋੜ੍ਹਾ ਰੁਕ ਕੇ ਕਰ ਲਿਆ ਕਰ, ਸਾਹ ਲੈ ਲਿਆ ਕਰ, ਆਪਣੀ ਸਿਹਤ ਦਾ ਵੀ ਧਿਆਨ ਰੱਖਿਆ ਕਰ।
ਕਿਉਂਕਿ ਪਤਨੀ ਨੂੰ ਪਤਾ ਹੁੰਦਾ ਵਾ, ਪਤਨੀ ਇਹੋ ਚਾਹੁੰਦੀ ਹੁੰਦੀ ਆ ਕਿਉਂਕਿ ਮੇਰਾ ਪਤੀ ਮੇਰਾ ਦੁੱਖ ਸੁੱਖ ਵੰਡਾਵੇ, ਅਤੇ ਜਦੋਂ ਪਤੀ ਖਿਝਿਆ ਘਰ ਆਵੇਗਾ ਤਾਂ ਫਿਰ ਦੁੱਖ ਸੁੱਖ ਕਿੱਥੋਂ ਵੰਡਾਇਆ ਜਾਣਾ। ਕੁਝ ਪਰਿਵਾਰਾਂ ਦੀ ਮੈਂ ਗੱਲ ਕਰਦੀ, ਕੁਝ ਪਤਨੀਆਂ ਦੀ ਗੱਲ ਕਰਦੀ, ਕੁਝ ਪਤੀਆਂ ਦੀ ਗੱਲ ਕਰਦੀ, ਜਿਹੜੇ ਕਿ ਖਿਝੇ ਖਿਝੇ ਰਹਿੰਦੇ ਆ, ਕਿਉਂਕਿ ਇੱਕ ਗੱਲ ਕਦੇ ਵੀ ਸਾਰਿਆਂ 'ਤੇ ਲਾਗੂ ਨਹੀਂ ਹੁੰਦੀ ਹੁੰਦੀ। ਕੁਝ ਵੀਰਾਂ ਦਾ ਸੁਭਾਅ ਬਹੁਤ ਵਧੀਆ ਹੁੰਦਾ, ਕੁਝ ਵੀਰ ਅਤੇ ਕੁਝ ਭੈਣਾਂ ਜਿਹੜੀਆਂ ਵਾ ਉਹ ਆਪਣੇ ਰਿਸ਼ਤੇ ਨੂੰ ਇਹੋ ਜਿਹੇ ਸ਼ਬਦ ਬੋਲ ਕੇ ਬਹੁਤ ਮਜ਼ਬੂਤ ਕਰਕੇ ਰੱਖਦੀਆਂ ਅਤੇ ਫਿਰ ਖੁਸ਼ੀਆਂ ਵੀ ਉਹਨਾਂ ਦੇ ਘਰ ਵਿੱਚ ਰਹਿੰਦੀਆਂ। ਅਤੇ ਜਦੋਂ ਪਤੀ ਪਤਨੀ ਇੱਕ ਦੂਜੇ ਨੂੰ ਦੁੱਖ ਸੁੱਖ ਪੁੱਛਣਗੇ ਹੀ ਨਹੀਂ, ਤਾਂ ਫਿਰ ਉੱਥੇ ਰਿਸ਼ਤਾ ਜਿਹੜਾ ਵਾ ਨਾ ਉਹ ਵੀ ਕਿਰਕਰਾ ਜਿਹਾ ਲੱਗਦਾ ਆ, ਉਹ ਵੀ ਜ਼ਿੰਦਗੀ ਇੰਝ ਕੱਟਣ ਦੇ ਮੁਤਾਬਕ ਹੋ ਜਾਂਦੀ, ਜਿਊਣ ਜੋਗੀ ਨਹੀਂ ਹੁੰਦੀ। ਇਸ ਕਰਕੇ ਜੇਕਰ ਪਤੀ ਕਿਤੇ ਬਾਹਰ ਗਿਆ, ਕਿਤੇ ਸ਼ਹਿਰ ਗਿਆ, ਤਾਂ ਉਹ ਪਤਨੀ ਨੂੰ ਫੋਨ ਕਰਕੇ ਇੰਨੀ ਗੱਲ ਪੁੱਛ ਲਵੇ ਕਿ ਮੈਂ ਸ਼ਹਿਰ ਆਇਆ ਵਾਂ, ਤੇਰੇ ਲਈ ਕੀ ਲੈ ਕੇ ਆਵਾਂ, ਤੈਨੂੰ ਕੁਝ ਪਸੰਦ ਤੇ ਦੱਸ ਦੇ, ਮੈਂ ਤੇਰੇ ਵਾਸਤੇ ਲਈ ਆਵਾਂ। ਕਿਉਂਕਿ ਇਹ ਗੱਲਾਂ ਭਾਵੇਂ ਬਹੁਤ ਛੋਟੀਆਂ ਵਾ, ਨਿੱਕੀਆਂ ਨਿੱਕੀਆਂ ਗੱਲਾਂ ਵਾ, ਪਰ ਜੇਕਰ ਇਹ ਗੱਲਾਂ ਪਤੀ ਆਪਣੀ ਪਤਨੀ ਨੂੰ ਬੋਲੇਗਾ ਨਾ, ਤਾਂ ਪਤਨੀ ਨੂੰ ਇਹ ਮਹਿਸੂਸ ਹੋਵੇਗਾ ਕਿ ਇਹ ਮੇਰੀ ਕੇਅਰ ਕਰਦਾ ਵਾ, ਇਹਨੂੰ ਮੇਰੇ ਦੁਖੀ ਹੋਣ ਦੇ ਨਾਲ ਫਰਕ ਪੈਂਦਾ ਆ। ਜੇ ਮੈਂ ਬਿਮਾਰ ਆ ਤਾਂ ਪਤੀ ਇਹ ਗੱਲ ਪੁੱਛ ਲਵੇ ਕਿ ਤੂੰ ਠੀਕ ਆ, ਦਵਾਈ ਟਾਈਮ ਸਿਰ ਖਾਧੀ ਸੀ, ਅਤੇ ਫਿਰ ਉਹਨੂੰ ਇਹ ਮਹਿਸੂਸ ਹੁੰਦਾ ਵਾ ਕਿ ਮੇਰਾ ਪਤੀ ਮੇਰਾ ਧਿਆਨ ਰੱਖਦਾ ਆ, ਉਹਨੂੰ ਮੇਰੇ ਬਿਮਾਰ ਹੋਣ ਨਾਲ ਫਰਕ ਪੈਂਦਾ ਆ, ਉਹਨੂੰ ਮੇਰੀ ਖੁਸ਼ੀ ਨਾਲ ਖੁਸ਼ੀ ਮਹਿਸੂਸ ਹੁੰਦੀ ਆ। ਜੇਕਰ ਕੰਮਕਾਰ ਘਰ ਦਾ ਕਰਦੀ ਆ ਤਾਂ ਪਤੀ ਇਹ ਗੱਲ ਕਹਿ ਦੇਵੇ ਕਿ ਕੋਈ ਗੱਲ ਨਹੀਂ, ਰੁਕ ਕੇ ਕਰ ਲਈ, ਸਾਰਾ ਕੰਮ ਇਕੱਠਾ ਨਾ ਕਰਿਆ ਕਰ, ਬਿਮਾਰ ਹੋ ਜਾਏਂਗੀ, ਤਾਂ ਵੀ ਉਹਨੂੰ ਸਕੂਨ ਮਿਲੇਗਾ। ਇਹ ਜਿਹੜੀਆਂ ਗੱਲਾਂ ਹੁੰਦੀਆਂ ਨਾ, ਜੇਕਰ ਪਤੀ ਆਪਣੀ ਪਤਨੀ ਨੂੰ ਬੋਲੇਗਾ ਨਾ, ਤਾਂ ਪਤਨੀ ਨੂੰ ਇਹ ਗੱਲਾਂ ਬਹੁਤ ਸਕੂਨ ਦਿੰਦੀਆਂ। ਅਤੇ ਜੇਕਰ ਪਤਨੀ ਖੁਸ਼ ਹੋਵੇਗੀ ਨਾ, ਤਾਂ ਫਿਰ ਉਹ ਆਪਣੇ ਪਤੀ ਦਾ ਵੀ ਖਿਆਲ ਰੱਖੇਗੀ, ਪਤੀ ਨੂੰ ਵੀ ਫੋਨ ਕਰਕੇ ਉਹ ਇਹ ਗੱਲਾਂ ਜ਼ਰੂਰ ਕਿਹਾ ਕਰੇਗੀ ਕਿ ਤੁਸੀਂ ਠੀਕ ਹੋ। ਜੇਕਰ ਉਹ ਠੀਕ ਨਾ ਹੋਵੇ ਤਾਂ ਉਹਦਾ ਹਾਲ ਚਾਲ ਬਾਰ-ਬਾਰ ਪੁੱਛੇਗੀ। ਜੇਕਰ ਇਨਸਾਨ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਣਾ ਸ਼ੁਰੂ ਕਰ ਦੇਵੇ ਨਾ, ਤਾਂ ਫਿਰ ਉਹ ਰਿਸ਼ਤਾ ਜਿਹੜਾ ਉਹ ਬਹੁਤ ਮਜ਼ਬੂਤ ਹੋ ਜਾਵੇਗਾ, ਉਹ ਜ਼ਿੰਦਗੀ ਬਹੁਤ ਖੁਸ਼ਹਾਲ ਹੋ ਜਾਵੇਗੀ। ਅਤੇ ਜਿੱਥੇ ਪਤੀ ਪਤਨੀ ਦੀ ਆਪਸ ਵਿੱਚ ਬਹੁਤ ਪਿਆਰ ਹੋਵੇਗਾ ਨਾ, ਆਪਸ ਵਿੱਚ ਦੋਨਾਂ ਦਾ ਰਿਸ਼ਤਾ ਮਜ਼ਬੂਤ ਹੋਵੇਗਾ ਨਾ, ਉੱਥੇ ਪਰਿਵਾਰ ਦੇ ਬਾਕੀ ਮੈਂਬਰਾਂ ਨੂੰ ਵੀ ਸਕੂਨ ਮਿਲੇਗਾ। ਉਹ ਕਿਉਂਕਿ ਪਤਨੀ ਖੁਸ਼ ਹੋਵੇਗੀ ਨਾ, ਜੇ ਪਤਨੀ ਖੁਸ਼ ਹੋਵੇਗੀ ਤਾਂ ਉਹ ਫਿਰ ਪਰਿਵਾਰ ਦੇ ਬਾਕੀ ਮੈਂਬਰਾਂ ਨੂੰ ਵੀ ਖੁਸ਼ ਰੱਖੇਗੀ। ਅਤੇ ਜੇਕਰ ਪਤਨੀ ਆਪਣੇ ਪਤੀ ਤੋਂ ਖੁਸ਼ ਨਹੀਂ ਆ, ਉਹ ਕਿਉਂਕਿ ਪਤੀ ਦੇ ਨਾਲ ਬਣਦੀ ਨਹੀਂ ਆ ਜਾਂ ਖਿਝੀ ਰਹਿੰਦੀ ਆ ਜਾਂ ਦੋਨੋਂ ਜਾਣੇ ਇੱਕ ਦੂਜੇ ਨੂੰ ਸਮਝਦੇ ਨਹੀਂ ਆ, ਉੱਥੇ ਫਿਰ ਪਤਨੀ ਵਾਸਤੇ ਪਰਿਵਾਰ ਦੇ ਬਾਕੀ ਮੈਂਬਰਾਂ ਨੂੰ ਸੰਭਾਲਣਾ ਵੀ ਔਖਾ ਹੋ ਜਾਂਦਾ ਆ। ਇਸ ਕਰਕੇ ਇਹ ਕੁਝ ਗੱਲਾਂ ਜਿਹੜੀਆਂ ਆ, ਇਹ ਛੋਟੀਆਂ ਛੋਟੀਆਂ ਜ਼ਰੂਰ ਆ, ਪਰ ਇਹ ਪਤੀ ਪਤਨੀ ਦੇ ਰਿਸ਼ਤੇ ਨੂੰ ਬਹੁਤ ਮਜ਼ਬੂਤ ਕਰਨਗੀਆਂ।
ਸੋ ਉਮੀਦ ਕਰਦੀ ਹਾਂ ਕਿ ਇਹ ਗੱਲ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਸੋ ਆਪਣੇ ਵਿਚਾਰ ਜ਼ਰੂਰ ਦਿਓ। ਖੁਸ਼ ਰਹੋ, ਤੰਦਰੁਸਤ ਰਹੋ।